ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਜੀ ਪਹੁੰਚੇ ਨੇ। ਜਦੋਂ ਤੋਂ ਇਹਨਾਂ ਤੇ ਝੂਠਾ ਪਰਚਾ ਪਾ ਕੇ ਇਹਨਾਂ ਨੂੰ ਅੰਦਰ ਕੀਤਾ, ਉਹ ਤੋਂ ਬਾਅਦ ਜੇਲ੍ਹ ਚੋਂ ਨਿਕਲਣ ਸਾਰ ਇਹ ਪਹਿਲੀ ਵਾਰ ਪੰਜਾਬ ਆਏ ਤੇ ਅੰਮ੍ਰਿਤਸਰ ਆ ਕੇ ਮੱਥਾ ਟੇਕਿਆ, ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਿਆਣਾ ਮੰਦਿਰ ਮੱਥਾ ਟੇਕਿਆ। ਕੱਲ ਰਾਮ ਤੀਰਥ ਜਾਵਾਂਗੇ, ਆਸ਼ੀਰਵਾਦ ਲਵਾਂਗੇ। ਅਰਦਾਸ ਇਹੀ ਕੀਤੀ ਹੈ ਕਿ ਦੇਸ਼ ਨੂੰ ਪਟੜੀ ਤੇ ਚੜਾ ਮੇਰੇ ਮਾਲਕਾ, ਦੇਸ਼ ਦੀ ਡੋਰ ਕਿਸੇ ਚੰਗੇ ਸੱਚੇ ਬੰਦਿਆਂ ਦੇ ਹੱਥ ਫੜਾ, ਇਹੀ ਅਰਦਾਸ ਕੀਤੀ ਹੈ।
ਸੋ ਨਿਹਾਲ, भारत माता की, इनकलाब। दोस्तों, मैं जेल से निकल के सीधा आप लोगों के पास आ रहा हूं। इन लोगों ने झूठे केस में मेरे को जेल में डाल दिया था। मान साहब मेरे से मिलने आया करते थे जेल में। मैं मान साहब से यही पूछता था, पंजाब में सब कुछ ठीक चल रहा है, लोग खुश हैं?
ਗੱਲ ਸਟੇਜ ਤੇ ਪਲੀਜ਼ ਆਪਾਂ ਪ੍ਰੋਟੋਕਾਲ ਨੂੰ ਫੋਲੋ ਕਰਨਾ ਹੈ ਕਿ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਜ਼ਿਲ੍ਹਾ ਪ੍ਰਧਾਨ ਸਾਹਿਬ, ਬਾਕੀ ਜਿਹੜੇ ਸਟੇਜ ਹੈ ਬਹੁਤ ਮਾੜੀ ਆ ਨੀਚੋਂ, ਇਹ ਨਾ ਹੋਵੇ ਨੁਕਸਾਨ ਹੋ ਜੇ।
ਦੇਖੋ, ਅੱਜ ਦਾ ਜਿਹੜਾ ਠਾਠਾ ਮਾਰਦਾ ਇਕੱਠ ਆ ਨਾ ਰੋਡ ਸ਼ੋ ਦਾ, ਇਹਨੇ ਮੋਹਰ ਲਾਤੀ ਆ ਕਿ ਕੁਲਦੀਪ ਸਿੰਘ ਧਾਰੀਵਾਲ ਤਿੰਨ ਲੱਖ ਤੋਂ ਉੱਤੋਂ ਦੀ ਲੀਡ ਨਾਲ ਜਿੱਤੇਗਾ। ਇਹ ਚ ਕੋਈ ਦੋ ਰਾਇ ਨਹੀਂ, ਬਹੁਤ ਵੱਡੇ ਮਾਰਜਨ ਨਾਲ ਧਾਰੀਵਾਲ ਸਾਹਿਬ ਜਿੱਤਣਗੇ।
ਸੋ ਰਿਕੁਐਸਟ ਹੈ ਪਲੀਜ਼ ਅੱਗੇ ਥੋੜਾ ਅੱਗੇ ਅੱਗੇ ਨੂੰ ਆ ਜਾਓ।
ਜੋਸ਼ੀ ਸਾਹਿਬ ਕਹਿੰਦੇ ਸ਼ਰਾਬ ਘਟਾਲੇ ਦੇ ਕਹਿੰਦੇ ਕਿ ਟਾਈਲ ਘਟਾਲੇ ਦੇ ਕਹਿੰਦੇ, ਪਤਾ ਕਰ ਲੈਣਾ ਯਾਰ, ਚੰਗੀ ਤਰ੍ਹਾਂ ਸੁਣ ਲਿਓ।
ਦੁਬਾਰਾ ਫੇਰ ਮੇਰੀ ਰਿਕੁਐਸਟ ਹੈ ਕਿ ਬਹੁਤ ਸਾਰੇ ਝੰਡੇ ਪਏ ਆ ਪਿੱਛੇ ਬਲੈਰੋ ਗੱਡੀ ਦੇ ਵਿੱਚ, ਉਹ ਕੋਈ ਵੀ ਵਲੰਟੀਅਰ ਜਿਹੜਾ ਹੈਗਾ ਸੇਵਾ ਨਿਭਾ ਸਕਦਾ।
ਸੋ ਇਸ ਕਰਕੇ ਇਹ ਕਹਿਣ ਦੀਆਂ ਗੱਲਾਂ, ਜੋ ਮਰਜ਼ੀ ਕੋਈ ਕਰ ਲਵੇ, ਉਹ ਨੀਲੀ ਛੱਤ ਵਾਲੇ ਨੇ ਫੈਸਲਾ ਕਰਨਾ, ਇਹਨਾਂ ਫੈਸਲਾ ਨਹੀਂ ਕਰਨਾ, ਉਹ ਫੈਸਲਾ ਰੱਬ ਨੇ ਕਰਨਾ।
ਸਾਰੇ ਵਰਕਰਾਂ ਨੂੰ ਝੰਡੇ ਵੰਡ ਦਿਓ ਜੀ, ਪਿੱਛੇ ਝੰਡੇ ਘੱਟ ਹੈ।
ਸੋ ਇਸ ਕਰਕੇ ਜੋ ਅਸਲੀਅਤ ਹੈ ਉਹ ਐਤਕੀ ਤੁਹਾਡੇ ਸਾਹਮਣੇ ਆ ਜਾਣੀ, ਫਿਰ ਪਤਾ ਲੱਗ ਜੂ ਕਿੰਨੇ ਘਟਾਲੇ ਕੀਤੇ ਤੇ ਕਿੰਨੇ ਨਹੀਂ ਕੀਤੇ।
ਇਹ ਬਹੁਤ ਜ਼ਰੂਰੀ ਡਿਊਟੀ ਆ ਲੋਕਲ ਟੀਮ ਨੂੰ, ਜਿਹੜੇ ਕੋਈ ਖੜਨ ਨਾਲੋਂ ਡਿਊਟੀ ਨਿਭਾਓ।
ਮੈਂ ਕੋਈ ਬਹੁਤ ਵੱਡਾ ਅੰਤਰਜਾਮੀ ਨਹੀਂਗਾ, ਜਾਣੀ ਜਾਣ ਨਹੀਂਗਾ, ਪਰ ਜੋ ਵੀ ਰਿਜ਼ਲਟ ਆਉਣਗੇ ਬਹੁਤ ਸੋਹਣੇ ਰਿਜ਼ਲਟ ਆਉਣਗੇ।
ਬ੍ਰਦਰ ਪਲੀਜ਼ ਆ ਝੰਡੇ ਵੰਡੋ ਸਾਰੇ ਜਾਣੇ। Thank you.
ਜੋ ਅੱਜ ਦਾ ਠਾਠਾ ਮਾਰਦਾ ਇਕੱਠ ਲੱਗਦਾ ਮਾਰਦਾ ਦਿਖਦਾ, ਇਹ ਚ ਤਾਂ ਐਂ ਲੱਗਦਾ ਮਤਲਬ ਤੇਰਾਂ ਦੀਆਂ ਤੇਰਾਂ ਹੀ ਆਉਣਗੀਆਂ।
ਬੀਜੇਪੀ ਵੱਲੋਂ ਬੜਾ ਵਿਰੋਧ ਕੀਤਾ ਨੂੰ ਲੈ ਕੇ ਜੀ, ਜਿਹੜੇ ਕਿ ਬਿਨਾਂ ਪਰਮਿਸ਼ਨ ਤੋਂ ਜਿਹੜੇ ਬੋਰਡ ਲਗਾਏ ਗਏ ਨੇ।
ਸਾਰੇ ਬੋਰਡ ਜੀ ਪਰਮਿਸ਼ਨ ਦੇ ਨਾਲ ਲਗਾਏ ਗਏ ਆ। ਕੋਈ ਐਸਾ ਬੋਰਡ ਨਹੀਂ ਹੈ ਜਿਹਦੇ ਤੇ ਅਸੀਂ ਪਰਮਿਸ਼ਨ ਨਹੀਂ ਲਈ। ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਆਇਆ, ਸਾਰੀਆਂ ਪਰਮਿਸ਼ਨਾਂ ਲੈ ਕੇ ਸਾਰੇ ਕੰਮ, ਚਾਹੇ ਉਹ ਫਲੈਗਸ ਨੇ, ਚਾਹੇ ਉਹ ਹੋਰਡਿੰਗਸ ਨੇ, ਚਾਹੇ ਉਹ ਬੋਰਡ ਨੇ, ਚਾਹੇ ਉਹ ਫਲੈਕਸਿਸ ਨੇ, ਅਸੀਂ ਸਾਰੀਆਂ ਪਰਮਿਸ਼ਨਸ ਲੈ ਕੇ as per the protocol of the Election Commission ਅਸੀਂ ਲਗਾ ਰਹੇ ਹਾਂ।
ਕਹਿੰਦੇ ਸਰਕਾਰ ਗੁੰਡਾਗਰਦੀ ਕਰ ਰਹੀ ਹੈ ਜੀ, ਬੀਜੇਪੀ ਦੀ ਝੰਡੀਆਂ ਵੀ ਉਤਾਰੀਆਂ ਗਈਆਂ ਉਹਨਾਂ ਵੱਲੋਂ।
ਸਭ ਉਹਨਾਂ ਦੇ ਢਿੱਡ 'ਚ ਪੀੜ ਹੋ ਰਹੀ ਹੈ, ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਇੰਨਾ ਉਤਸ਼ਾਹ ਵੇਖ ਕੇ, ਜਨਤਾ ਦਾ ਇੰਨਾ ਅਥਾਹ ਪਿਆਰ ਵੇਖ ਕੇ ਆਮ ਆਦਮੀ ਪਾਰਟੀ ਦੇ ਪ੍ਰਤੀ, ਉਹਨਾਂ ਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ। ਉਹ ਬਲ- ਬੁਖਲਾਹਟ ਦੇ ਵਿੱਚ ਕੁਝ ਵੀ ਬੋਲ ਰਹੇ ਆ। ਸੋ ਇਸ ਕਰਕੇ ਉਹਨਾਂ ਦੀ ਗੱਲਾਂ ਦਾ ਕੋਈ ਵਜੂਦ ਨਹੀਂ।